ਇਹ ਅਕਸਰ ਵੈਸੇ ਤੇ ਚੁਣਿਆ ਜਾਂਦਾ ਕੋਈ ਨਾ ਕੋਈ, ਕੋਈ ਧਨਾਢ ਬੰਦਾ, ਕੋਈ ਕੈਂਡੀਡੇਟ ਚੁਣ ਲਈਏ ਜਾਂ ਕੋਈ ਇਹੋ ਜਿਹਾ, ਤੇ ਇਹ ਕਿੱਥੋਂ ਮਨ 'ਚ ਖਿਆਲ ਆਇਆ? ਪਹਿਲੇ ਤੇ ਇਹੀ ਸਵਾਲ ਮੈਂ ਪੁੱਛੂੰਗਾ।
ਔਰ ਚਲੋ ਵੀ ਇੱਕ ਪਰਮਾਤਮਾ ਵੱਲੋਂ ਸਾਡੇ ਸੀਟ ਹੀ ਐਸੀ ਆ ਗਈ ਤੇ ਅਸੀਂ ਫਿਰ ਡਰਾਈਵਰ ਨੇ, ਬੰਦਾ ਬਹੁਤ ਇਮਾਨਦਾਰ ਆ ਪ੍ਰਿਥਵੀ ਸਿੰਘ, ਤੇ ਅਸੀਂ ਮਤਲਬ ਉਹਦੇ ਉੱਤੇ ਦਾਅ ਲਾ ਤਾ। ਸਾਰੇ ਬੰਦੇ ਨਾਲ ਸਲਾਹ ਕਰਕੇ, ਜਿਹੜੀਆਂ ਪੰਜ ਪੰਚਾਇਤਾਂ ਸਾਡੀਆਂ, ਜਿਹੜੇ ਸਾਡੇ ਮੇਰੇ ਸਰਪੰਚ, ਪੰਚ, ਉਹਨਾਂ ਨਾਲ ਸਲਾਹ ਕਰਕੇ ਤੇ ਫਿਰ ਮੈਂ ਇਹਦੇ ਉੱਤੇ ਦਾਅ ਲਾਇਆ। ਇਹਨਾਂ ਅੱਗੇ ਵੀ ਬਹੁਤ ਲੋਕ ਜਿਹੜੇ ਧਨਾਢ ਬੰਦੇ ਸੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀ, ਕਿਸੇ ਨੇ ਪਿੰਡ ਦਾ ਕੁਝ ਨਹੀਂ ਸਵਾਰਿਆ। ਨਾ ਮੈਂ ਪੰਚ ਵਾਂ, ਨਾ ਮੈਂ ਸਰਪੰਚ ਵਾਂ, ਨਾ ਮੈਂ ਮੈਂਬਰ ਵਾਂ ਤੇ ਨਾ ਮੈਂ ਕੋਈ ਚੇਅਰਮੈਨ ਵਾਂ, ਪਰ ਮੈਂ ਜਿੰਨਾ ਵੀ ਮੇਰੇ ਕੋਲ ਹੋ ਸਕਿਆ ਮੈਂ ਚੰਗਾ ਕੰਮ ਕੀਤਾ। ਬੰਦਾ ਕਿਸੇ ਨੂੰ ਕੋਈ ਪ੍ਰੋਬਲਮ ਪੈ ਗਈ ਜਾਂ ਮੈਂ ਨਹੀਂ ਕਿਸੇ ਦੇ ਮਗਰ ਖੜਿਆ, ਤੁਸੀਂ ਤਦ ਗੱਲ ਕਰੋ। ਔਰ ਤੁਸੀਂ ਮੇਰੀਆਂ ਕੁਝ ਚੀਜ਼ਾਂ ਤੇ ਤੁਸੀਂ ਵੀ ਗਵਾਹ ਹੋ, ਮੈਨੂੰ ਤਦ ਤੱਕ ਸੰਤੁਸ਼ਟੀ ਨਹੀਂ ਆਉਂਦੀ ਜਦ ਤੱਕ ਮੈਂ ਬੰਦੇ ਦੇ ਮਗਰ ਖੁਦ ਨਹੀਂ ਜਾਂਦਾ।
ਇਨ੍ਹੀਂ ਦਿਨੀਂ ਗੱਲ ਕਰੀਏ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਹਲਕਾ ਦੇ ਵਿੱਚ ਇੱਕ ਕਾਂਗਰਸੀ ਆਗੂ ਔਰ ਸਮਾਜ ਸੇਵੀ ਬੜੀ ਚਰਚਾ ਦੇ ਵਿੱਚ। ਚੋਣਾਂ ਦੀ ਗੱਲ ਕਰੀਏ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ, ਇੱਕ ਜੇ ਕਹਿ ਸਕਦੇ ਹਾਂ ਕਿ ਇਲੈਕਸ਼ਨ ਕੈਂਪੇਨ ਦਾ ਸਮਾਂ ਤਾਂ ਨਿਕਲ ਚੁੱਕਾ, ਲੇਕਿਨ ਇਸ ਚੋਣ ਮੈਦਾਨ ਦੇ ਵਿੱਚ ਜਿਹੜਾ ਇੱਕ ਕਾਂਗਰਸੀ ਉਮੀਦਵਾਰ ਇੱਕ ਪਿੰਡ ਦੇ ਵਿੱਚੋਂ ਉਤਾਰਿਆ ਗਿਆ ਬਲਾਕ ਸੰਮਤੀ ਵਜੋਂ, ਤਾਂ ਉਹ ਇੱਕ ਸਧਾਰਨ ਘਰ ਤੋਂ ਇੱਕ ਡਰਾਈਵਰ ਵੀਰ ਨੂੰ ਖਿਲਾ ਰਿਹਾ। ਔਰ ਇਹ ਜਿਹੜਾ ਉੱਦਮ ਕੀਤਾ ਇੱਕ ਕਾਂਗਰਸੀ ਆਗੂ ਗੁਰਵਿੰਦਰ ਸਿੰਘ ਸੰਗਰ ਨੇ। ਉਸ ਪਿੰਡ ਦੇ ਵਿੱਚ ਵੀ ਪਹੁੰਚੇ ਸੀ ਪਹਿਲੇ, ਦੇਖਿਆ ਕਿਵੇਂ ਦੀ ਇਲੈਕਸ਼ਨ ਕੈਂਪੇਨ ਰਹੀ, ਲੇਕਿਨ ਹੁਣ ਚੋਣਾਂ ਦਾ ਸਮਾਂ, ਚੋਣਾਂ ਦਾ ਸਮਾਂ ਤੋਂ ਹਟ ਕੇ ਇਸ ਪਿੰਡ ਦੇ ਵਿੱਚ ਗੁਰਵਿੰਦਰ ਸੰਗਰ ਦੀਆਂ ਹੋਰ ਵੀ ਬੜੀਆਂ ਚਰਚਾਵਾਂ। ਅੱਜ ਗੁਰਵਿੰਦਰ ਸੰਗਰ ਹੀ ਮੇਰੇ ਨਾਲ ਨੇ ਔਰ ਉਹਨਾਂ ਨਾਲ ਹੀ ਗੱਲ ਕਰਦੇ ਆ। ਭਾਜੀ, ਮੈਂ ਤੁਹਾਡੇ ਪਿੰਡ ਹੋ ਕੇ ਗਿਆ, ਸ਼ਾਇਦ ਤੁਸੀਂ ਉਸ ਦਿਨ ਤੇ ਮਿਲੇ ਨਹੀਂ, ਲੇਕਿਨ ਪਿੰਡ ਦੇ ਵਿੱਚ ਜਦੋਂ ਚਰਚਾ ਸੁਣੀ ਤਾਂ ਇਹ ਦੇਖਣ ਨੂੰ ਮਿਲਿਆ ਕਿ ਇੱਕ ਉਮੀਦਵਾਰ ਜੇ ਕਹਿੰਦੇ ਖਿਲਾਰਿਆ ਇੱਕ ਸਧਾਰਨ ਪਰਿਵਾਰ ਤੋਂ, ਸ਼ਾਇਦ ਡਰਾਈਵਰ ਦਾ ਕਿੱਤਾ ਕਰਦਾ ਹੋਇਆ। ਇਹ ਅਕਸਰ ਵੈਸੇ ਤੇ ਚੁਣਿਆ ਜਾਂਦਾ ਕੋਈ ਨਾ ਕੋਈ, ਕੋਈ ਧਨਾਢ ਬੰਦਾ, ਕੋਈ ਕੈਂਡੀਡੇਟ ਚੁਣ ਲਈਏ ਜਾਂ ਕੋਈ ਇਹੋ ਜਿਹਾ, ਤੇ ਇਹ ਕਿੱਥੋਂ ਮਨ 'ਚ ਖਿਆਲ ਆਇਆ? ਪਹਿਲੇ ਤੇ ਇਹੀ ਸਵਾਲ ਮੈਂ ਪੁੱਛੂੰਗਾ ਤੁਹਾਨੂੰ।
ਪਹਿਲਾ ਨੰਬਰ ਤੇ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਜਗ ਬਾਣੀ ਚੈਨਲ ਦੇਖ ਰਹੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ ਜੀ। ਇਹ ਐਕਚੁਅਲੀ ਸਾਡੇ ਨਾ ਪਿੰਡ ਦੇ ਵਿੱਚ ਬਹੁਤ ਕੁਝ ਹੋਇਆ ਵਾ, ਠੀਕ ਹੈ ਨਾ, ਤੇ ਕੋਈ ਨਾ ਸੋਚਿਆ ਵੀ ਚਲੋ ਹੁਣ ਜਿਹੜੇ ਥੱਲੇ ਜਿਹੜੀ ਦੱਬੀਆਂ ਜਾਤਾਂ ਜਿਹੜੀਆਂ ਆਪਣੀ ਐਸਸੀ ਓਬੀਸੀ ਦੇ, ਉਹਨਾਂ ਦੇ ਵਿੱਚੋਂ ਹੀ ਬੰਦਾ ਖੜਾ ਕੀਤਾ ਜਾਵੇ। ਔਰ ਚਲੋ ਵੀ ਇੱਕ ਪਰਮਾਤਮਾ ਵੱਲੋਂ ਸਾਡੇ ਸੀਟ ਹੀ ਐਸੀ ਆ ਗਈ ਤੇ ਅਸੀਂ ਫਿਰ ਡਰਾਈਵਰ ਨੇ, ਬੰਦਾ ਬਹੁਤ ਇਮਾਨਦਾਰ ਆ ਪ੍ਰਿਥਵੀ ਸਿੰਘ, ਤੇ ਅਸੀਂ ਮਤਲਬ ਉਹਦੇ ਉੱਤੇ ਦਾਅ ਲਾ ਤਾ। ਸਾਰੇ ਬੰਦੇ ਨਾਲ ਸਲਾਹ ਕਰਕੇ, ਜਿਹੜੀਆਂ ਪੰਜ ਪੰਚਾਇਤਾਂ ਸਾਡੀਆਂ, ਜਿਹੜੇ ਸਾਡੇ ਮੇਰੇ ਸਰਪੰਚ, ਪੰਚ, ਉਹਨਾਂ ਨਾਲ ਸਲਾਹ ਕਰਕੇ ਤੇ ਫਿਰ ਮੈਂ ਇਹਦੇ ਉੱਤੇ ਦਾਅ ਲਾਇਆ ਸੀ।
ਹੁਣ ਤੇ ਇਲੈਕਸ਼ਨ ਕੈਂਪੇਨ ਦਾ ਸਮਾਂ ਮੁੱਕ ਗਿਆ, ਹੁਣ ਤੁਸੀਂ ਵੀ ਬਿਲਕੁਲ ਟਰੈਕ ਸੂਟ ਦੇ ਵਿੱਚ ਹੋ, ਕੈਂਡੀਡੇਟ ਵੀ ਘਰ ਦੇ ਵਿੱਚ ਆਪਣਾ ਡੋਰ ਟੂ ਡੋਰ ਸ਼ਾਇਦ ਕੈਂਪੇਨ ਕਰਦੇ ਹੋਣਗੇ। ਕਿੱਦਾਂ ਦੀ ਪਿੰਡ ਵਾਲਿਆਂ ਦੀ ਤੁਹਾਨੂੰ ਕਿਵੇਂ ਦਾ ਰਿਸਪੌਂਡ ਆਉਂਦਾ ਜਦੋਂ ਗੱਲ ਕਰਦੇ ਹੋ?
ਨਹੀਂ, ਪਿੰਡ ਵਾਲਾ ਦਾ ਰਿਸਪੌਂਸ ਤੇ ਵਧੀਆ ਵਾ ਜੀ, ਠੀਕ ਹੈ ਨਹੀਂ? ਮੈਂ ਤੇ ਇਹਨਾਂ ਦਾ ਰਿਣੀ ਰਹੂੰਗਾ ਸਾਰੀ ਜ਼ਿੰਦਗੀ, ਠੀਕ ਹੈ ਨਾ? ਮੇਰੀ ਇਹੋ ਬੇਨਤੀ ਇਹਨਾਂ ਅੱਗੇ ਵੀ ਬਹੁਤ ਲੋਕ ਜਿਹੜੇ ਧਨਾਢ ਬੰਦੇ ਸੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀ, ਕਿਸੇ ਨੇ ਪਿੰਡ ਦਾ ਕੁਝ ਨਹੀਂ ਸਵਾਰਿਆ। ਨਾ ਮੈਂ ਪੰਚ ਵਾਂ, ਨਾ ਮੈਂ ਸਰਪੰਚ ਵਾਂ, ਨਾ ਮੈਂ ਮੈਂਬਰ ਵਾਂ ਤੇ ਨਾ ਮੈਂ ਕੋਈ ਚੇਅਰਮੈਨ ਵਾਂ, ਪਰ ਮੈਂ ਜਿੰਨਾ ਵੀ ਮੇਰੇ ਕੋਲ ਹੋ ਸਕਿਆ ਮੈਂ ਚੰਗਾ ਕੰਮ ਕੀਤਾ। ਮੈਂ ਡੱਲੇ ਵਾਸਤੇ।
ਬਿਲਕੁਲ, ਮੈਂ ਉਸੇ ਗੱਲ ਤੇ ਆਉਣ ਲੱਗਾ। ਮੈਂ ਇੱਥੇ ਪਿੰਡ ਦੇ ਵਿੱਚ ਇਸੇ ਜਗ੍ਹਾ ਤੇ ਹੀ ਸਾਰੇ ਪਿੰਡ ਵਾਲਿਆਂ ਨੂੰ ਇਕੱਠਿਆ ਕੀਤਾ ਸੀ, ਕੋਈ ਪਾਰਟੀ ਤੋਂ ਉੱਪਰ ਉੱਠ ਕੇ ਸਾਰੇ ਪਿੰਡ ਨੂੰ ਇਕੱਠਿਆਂ ਕਰ ਲਿਆ ਸੀ। ਆਮ ਆਦਮੀ ਪਾਰਟੀ ਦੇ ਵੀ ਲੋਕ ਸੀ, ਚਾਹੇ ਤੁਹਾਡੇ ਕਾਂਗਰਸ ਦੇ ਵੀ ਕੋਈ ਮਦਈ ਹੋਣਗੇ, ਹੋਰ ਵੀ ਲੋਕ ਸੀ, ਆਮ ਵੋਟਰ ਵੀ ਸੀ। ਤਾਂ ਉਹ ਕਹਿੰਦੇ ਕਿ ਅਸੀਂ ਐਤਕੀ ਫੈਸਲਾ ਲੈ ਲਿਆ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਹੀ ਵੋਟ ਪਾ ਦੇਣੀ ਹੈ। ਗੁਰਵਿੰਦਰ ਨੇ ਜੋ ਕੀਤਾ ਉਹਨੂੰ ਇੱਕ ਮੋੜਾ ਦੇਣਾ।
ਨਹੀਂ, ਇਹ ਤੇ ਗੱਲ ਹੈਗੀ ਹੈ। ਦੇਖੋ ਜੀ, ਅਸੀਂ ਵੀ ਮੈਂ ਕਦੀ ਵੀ, ਚਾਵਲਾ ਸਾਹਿਬ, ਤੁਸੀਂ ਇਹ ਚੀਜ਼ ਦੀ ਆਪ ਗਵਾਹ ਹੋ, ਮੇਰੇ ਕੋਲ ਕਦੀ ਵੀ ਕੋਈ ਰਾਤ ਨੂੰ ਬੰਦਾ ਕਿਸੇ ਨੂੰ ਕੋਈ ਪ੍ਰੋਬਲਮ ਪੈ ਗਈ ਜਾਂ ਮੈਂ ਨਹੀਂ ਕਿਸੇ ਦੇ ਮਗਰ ਖੜਿਆ, ਤੁਸੀਂ ਤਦ ਗੱਲ ਕਰੋ। ਔਰ ਤੁਸੀਂ ਮੇਰੀਆਂ ਕੁਝ ਚੀਜ਼ਾਂ ਤੇ ਤੁਸੀਂ ਵੀ ਗਵਾਹ ਹੋ, ਮੈਨੂੰ ਤਦ ਤੱਕ ਸੰਤੁਸ਼ਟੀ ਨਹੀਂ ਆਉਂਦੀ ਜਦ ਤੱਕ ਮੈਂ ਬੰਦੇ ਦੇ ਮਗਰ ਖੁਦ ਨਹੀਂ ਜਾਂਦਾ। ਮੈਂ ਲੋਕਾਂ ਦੇ ਕੰਮ ਆਪ ਜਾ ਕੇ ਕਰਾਉਂਦਾ ਰਿਹਾ ਵਾਂ। ਮੈਂ ਵਧੀਆ ਤਰੀਕੇ ਨਾਲ ਬਹੁਤ ਧੀਆਂ ਦੇ ਵਿਆਹ ਕੀਤੇ ਇੱਥੇ, ਬਹੁਤ ਡੱਲੇ ਦੇ ਲੋਕਾਂ ਦੇ ਘਰ ਬਣਾਏ। ਡੱਲੇ 'ਚ ਨਹੀਂ, ਲਾਗੇ ਲਾਗੇ ਪਿੰਡਾਂ 'ਚ। ਜਿੱਦਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਆਪਾਂ ਜਦੋਂ ਤੁਹਾਨੂੰ ਯਾਦ ਹੋਣਾ ਕੋਆਪਰੇਟ ਹਸਪੀਟਲ ਦੇ ਵਿੱਚ ਮੈਂ ਤੁਹਾਨੂੰ ਫੋਨ ਕੀਤਾ, ਜਿੱਦਣ ਆਪਾਂ ਮੈਂ ਫੋਨ ਕੀਤਾ ਸੁਬਾਹ ਵੀ ਚਾਵਲਾ ਸਾਹਿਬ ਕੋਆਪਰੇਟ ਹਸਪੀਟਲ ਕਿੱਥੇ ਆ, ਯਾਨੀ ਕਿ ਮੈਨੂੰ ਬਟਾਲੇ ਦੇ ਕੁਝ ਹਸਪੀਟਲਾਂ ਬਾਰੇ ਪਤਾ, ਕੁਝ ਹਸਪੀਟਲਾਂ ਬਾਰੇ ਨਹੀਂ ਪਤਾ ਸੀ।
ਬਿਲਕੁਲ
ਤੇ ਤੁਸੀਂ ਮੈਨੂੰ ਕਿਹਾ ਵੀ ਨਹੀਂ, ਇਹ ਤੇ ਚੁੰਗੀ ਦੇ ਉੱਤੇ ਹੀ ਆ। ਤੇ ਅਸੀਂ ਚੁੰਗੀ ਦੇ ਉੱਤੇ ਦੋਨੋਂ ਇਕੱਠੇ ਹੋਏ ਸੀ ਤੇ ਉਹਦੇ ਵਿੱਚ ਅਸੀਂ ਦੇਖਿਆ ਸੀ ਵੀ ਕਿਸੇ ਬੇਟੀ ਦੇ ਸੱਪ ਲੜ ਗਿਆ ਸੀ 18-19 ਸਾਲ ਦੀ।
ਬਿਲਕੁਲ
ਨਾ ਮੈਂ ਉਹਨੂੰ ਜਾਣਦਾ ਸੀ, ਨਾ ਮੈਨੂੰ ਜਾਣਦਾ ਸੀ। ਅਸੀਂ ਦੋਨਾਂ ਭਰਾਵਾਂ ਨੇ ਜਾ ਕੇ ਉਹਦੀ ਸਪੋਰਟ ਕੀਤੀ ਸੀ, ਠੀਕ ਹੈ ਨਾ?
ਬਿਲਕੁਲ, ਮੈਂ ਉਹਦੀ ਖਬਰ ਵੀ ਕੀਤੀ ਸੀ ਤੇ ਤੁਸੀਂ ਉਸ ਚੀਜ਼ ਨੂੰ ਲੋਕਾਂ ਤੱਕ
ਤੇ ਮੈਂ ਇਸ ਕਰਕੇ ਜਿਹੜੀ ਕੋਈ ਚੀਜ਼ਾਂ ਨੂੰ ਡਿਨਾਈ ਕਰਦਾ, ਮਤਲਬ ਕਿ ਪਬਲਿਸਿਟੀ, ਮਤਲਬ ਕਿ ਆਪਾਂ ਹਰ ਚੀਜ਼ ਨੂੰ, ਗਰੀਬਾਂ ਦਾ ਦੁੱਖ ਨੂੰ ਮਤਲਬ ਕਿ ਟੀਵੀ ਸਾਹਮਣੇ ਲੈ ਕੇ ਆਉਣਾ, ਮੈਂ ਇਹਨੂੰ ਇੰਨੀ ਅਹਿਮੀਅਤ ਨਹੀਂ ਦਿੰਦਾ ਹੈਗਾ, ਠੀਕ ਹੈ ਨਾ?
ਨਹੀਂ, ਅਹਿਮੀਅਤ ਤਾਂ ਨਹੀਂ, ਲੇਕਿਨ ਲੋਕਾਂ ਤੱਕ ਇੱਕ ਸੁਨੇਹਾ ਤੇ ਦੇਣਾ ਚਾਹੀਦਾ ਨਾ। ਸ਼ਾਇਦ ਹੋਰ ਵੀ ਇਹੋ ਜਿਹੇ ਅੱਜ ਸ਼ਾਇਦ ਮੈਨੂੰ ਲੱਗਦਾ ਰਾਜਨੀਤੀ ਦੇ ਵਿੱਚ ਵੀ ਇਹੋ ਜਿਹੇ ਲੋਕ ਜ਼ਰੂਰ ਹੋਣੇ ਚਾਹੀਦੇ ਆ ਕਿ ਜਿਹੜੇ ਜੇ ਸਰਕਾਰੀ ਫੰਡ ਨਹੀਂ ਆਉਂਦੇ ਤੇ ਕਮ ਸੇ ਕਮ।
ਨਹੀਂ, ਅਸੀਂ ਤੇ ਕੰਮ ਕਰਦੇ ਪਏ ਦੇਖ, ਨਹੀਂ ਸਰਕਾਰੀ ਅਸੀਂ ਵੇਖੋ ਫੰਡਾਂ ਤੇ ਬੈਠੇ ਨਹੀਂ ਹੈਗੇ ਜੀ। ਮੈਂ 2.75 ਕਰੋੜ ਰੁਪਇਆ ਡੱਲੇ ਪਿੰਡ ਚ ਲਾਇਆ, ਮੈਂ ਕਿਸੇ ਸਰਕਾਰੀ ਫੰਡ ਤੋਂ ਨਹੀਂ ਲਾਇਆ, ਮੈਂ ਆਪਣੀ ਜੇਬ ਚ ਲਾ ਰਿਹਾ ਔਰ ਮੈਂ ਅੱਗੋਂ ਵੀ ਲਾਉਂਦਾ ਰਹੂੰਗਾ। ਮੈਂ ਜਦ ਤੱਕ ਮਤਲਬ ਮੈਂ ਸੱਚੇ ਪਾਤਸ਼ਾਹ ਅੱਗੇ ਇਹੋ ਅਰਦਾਸ ਕਰਦਾ ਵੀ ਸਾਡਾ ਕਾਰੋਬਾਰ ਵਧੀਆ ਤਰੀਕੇ ਨਾਲ ਚੱਲਦਾ ਰਹੇ ਤੇ ਅਸੀਂ ਜਿੰਨਾ ਵੀ ਸਾਡੇ ਕੋਲ ਹੋਊਗਾ ਅਸੀਂ ਸਾਰਿਆਂ ਦਾ ਕਰਦੇ ਰਵਾਂਗੇ।
ਮੈਨੂੰ ਇੱਕ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਵੈਸੇ ਪਿੰਡ ਵਾਲਿਆਂ ਤੋਂ ਥੋੜਾ ਜਿਹਾ ਜਾਣਿਆ, ਥੋੜੀ ਜਿਹੀ ਮੈਨੂੰ ਵੀ ਸਮਝ, ਉਹਨਾਂ ਨੇ ਕੁਝ ਦੱਸਿਆ, ਲੇਕਿਨ ਮੈਂ ਤੁਹਾਡੇ ਮੂੰਹੋਂ ਹੀ ਸੁਣਨਾ ਚਾਹੂੰਗਾ। ਇਹ ਮਨ 'ਚ ਧਈਆ ਕਿੱਥੋਂ ਆ ਗਿਆ ਕਿ ਆਪਾਂ ਪਿੰਡ ਨੂੰ ਜਿਹੜੇ ਕੱਚੇ ਘਰ ਨੇ ਉਹ ਬਿਲਕੁਲ ਖਤਮ ਕਰਨੇ ਪਿੰਡ 'ਚ, ਇਹ ਕਿਉਂ?
ਨਹੀਂ, 2032 ਤੋਂ ਪਹਿਲਾਂ ਪਹਿਲਾਂ ਸਾਰੇ ਮਤਲਬ ਨਹੀਂ ਪਤਾ ਕਿ ਅਸੀਂ ਆਪ ਛੋਟੇ ਟੱਬਰ ਤੋਂ ਉੱਠੇ ਹੋਏ, ਅਸੀਂ ਇਹ ਕਰਕੇ ਮਤਲਬ ਯਾਨੀ ਕਿ ਸਾਰਿਆਂ ਦੀ ਮਦਦ ਕਰ ਰਹੇ। ਮੇਰਾ ਕੋਈ ਹੋਰ ਕੋਈ ਮਕਸਦ, ਮੈਂ ਕਿਹੜਾ ਵੀ ਬਹੁਤ ਵੱਡੀ ਫੈਮਿਲੀ ਦੇ ਵਿੱਚ ਜੰਮਿਆ ਹੋਇਆ ਜੀ, ਆਪਾਂ ਛੋਟੀ ਫੈਮਿਲੀ 'ਚ ਜੰਮੇ ਹੋਏ, ਠੀਕ ਹੈ ਨਾ? ਤਾਂ ਅਸੀਂ ਉਹ ਚੀਜ਼ ਲੋਕਾਂ ਦਾ, ਗਰੀਬਾਂ ਲੋਕ ਉੱਪਰ ਵਾਲੇ ਨੂੰ ਦੇਖ ਕੇ ਜੀਂਦੇ ਆ, ਥੱਲੇ ਵਾਲੇ ਨੂੰ ਦੇਖ ਕੇ ਜੀਓ, ਮਜ਼ਾ ਤੁਹਾਨੂੰ ਤਦ ਆਊ। ਤੁਸੀਂ ਕਦੇ ਸੰਤੁਸ਼ਟੀ ਕਦੇ ਨਾ ਆਪਣਾ ਕਦੀ ਸੋਚ ਕੇ ਦੇਖਿਓ ਕਦੀ ਵੀ, ਠੀਕ ਹੈ ਨਾ? ਕਦੀ ਵੀ ਜਦੋਂ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਹਰ ਇੱਕ ਬੰਦਾ ਉੱਪਰ ਵਾਲੇ ਬੰਦੇ ਨੂੰ ਸੋਚਦਾ, ਕਦੀ ਥੱਲੇ ਵਾਲੇ ਨੂੰ ਸੋਚ ਕੇ
ਸਿਲਵਰ ਸਪੂਨ ਚਾਈਲਡ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਜਿਹੜੀਆਂ ਤੁਸੀਂ ਕਰਦੇ ਪਏ ਹੋ।
ਨਹੀਂ। ਨਹੀਂ, ਵੇਖੋ ਜੀ, ਅਸੀਂ ਸਾਰਾ ਕੁਝ ਦੇਖਿਆ ਹੈ, ਹੰਢਾਏ ਆ ਜੀ, ਅਸੀਂ ਗਰੀਬੀ ਹੰਢਾਈ ਆ, ਅਮੀਰੀ ਹੰਢਾਈ ਆ, ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਹੈ ਜੀ। ਔਰ ਮੈਂ ਇੱਕ ਆਪ ਉਹ ਘਰ ਦੇ ਵਿੱਚ ਪੈਦਾ ਹੋਇਆ ਵਾਂ ਜਿਹਦੇ ਵਿੱਚ ਸਾਰਾ ਕੁਝ ਦੇਖਿਆ ਹੋਇਆ ਸੀ, ਠੀਕ ਹੈ ਨਾ। ਗਰੀਬੀ ਵੀ ਦੇਖੀ ਹੈ, ਅਮੀਰੀ ਵੀ ਦੇਖੀ ਹੈ, ਠੀਕ ਹੈ ਨਾ। ਅੱਜ ਵੀ ਅਸੀਂ ਬਹੁਤ ਵਧੀਆ ਮੁਕਾਮ ਤੇ ਸਟੈਂਡ, ਪਰ ਕਦੀ ਕਿਸੇ ਨੂੰ ਸ਼ੋਅ ਨਹੀਂ ਕੀਤਾ। ਔਰ ਮੈਂ ਇਹੋ ਸਾਰੇ ਬੰਦੇ ਨੂੰ ਇਹੋ ਗੱਲ ਕਹਿਣਾ ਚਾਹੁੰਦਾ ਵਾਂ ਵੀ ਤਗੜੇ ਹੋ ਕੇ ਸਾਥ ਦਿਓ। ਜਿਹੜੇ ਲੋਕ ਇਹ ਸਿਆਸਤ ਦੇ ਉੱਤੇ ਗਲਤ ਲੋਕ ਕਾਬਜ ਹੋ ਕੇ ਬੈਠੇ, ਚਾਹੇ ਉਹ ਪਿੰਡ ਲੈਵਲ ਦੀ ਸਿਆਸਤ ਲਾ ਲਓ, ਚਾਹੇ ਤੁਸੀਂ ਵੱਡੇ ਲੈਵਲ ਤੇ ਲਾ ਲਓ, ਠੀਕ ਹੈ। ਮੈਂ ਜੀ ਦੇਖੋ ਪਿੰਡ ਵਾਲੇ ਨੂੰ ਜਦੋਂ ਮੇਰੇ ਕੋਲ ਕੋਈ ਬੰਦਾ ਵੀ ਆਉਂਦਾ, ਮੈਂ ਪਹਿਲਾਂ ਇਹੋ ਗੱਲ ਪੁੱਛਦਾ ਵਾਂ ਵੀ ਨਸ਼ੇ ਵਾਲਾ ਕੰਮ ਤੇ ਨਹੀਂ ਹੈਗਾ, ਵੀ ਕਿਸੇ ਦੀ ਧੀ ਭੈਣ ਵਾਲਾ ਕੰਮ ਤੇ ਨਹੀਂ ਹੈਗਾ। ਜਦੋਂ ਮੈਨੂੰ ਕਹਿੰਦੇ ਨਹੀਂ, ਤੇ ਮੈਂ ਨਾਲ ਤੁਰ ਪੈਂਦਾ, ਕਿਉਂਕਿ ਮੈਂ ਦੋ ਚੀਜ਼ਾਂ ਦਾ ਪਿੰਡ ਨੂੰ ਸਿੱਧਾ ਕਿਹਾ ਵੀ ਮੇਰੇ ਕੋਲ ਦੋ ਕੰਮਾਂ ਵਾਸਤੇ ਮੇਰੇ ਕੋਲ ਨਾ ਆਇਓ। ਔਰ ਵੇਖੋ ਜੀ, ਮੇਰੇ ਕੁਝ ਇੱਥੇ ਮਤਲਬ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕੁਝ ਬੰਦੇ ਕਾਬਜ ਹੋਏ ਪਏ ਆ, ਜਿਹੜੇ ਬੰਦੇ ਪਾਰਟੀ ਦਾ ਖਾਂਦੇ ਆ ਤੇ ਪਾਰਟੀ ਨੂੰ ਗਲਤ ਕਹਿ ਰਹੇ ਆ। ਤੇ ਮੈਨੂੰ ਇਹ ਚੀਜ਼ ਦਾ ਦੁੱਖ ਲੱਗ ਰਿਹਾ ਵੀ ਅਸੀਂ ਰਾਤ ਦਿਨ ਇੱਕ ਕੀਤੀ ਹੋਈ ਹੈ ਕਾਂਗਰਸ ਪਾਰਟੀ ਵਾਸਤੇ। ਮੈਂ ਖੁਦ, ਮੇਰੇ ਟੱਬਰ ਨੇ, ਮੇਰੇ ਮਾਤਾ ਜੀ ਤਕਰੀਬਨ ਯਾਨੀ ਕਿ 70 ਸਾਲ ਤੋਂ ਉੱਤੇ ਉਮਰ ਹੈ ਜੀ ਉਹਨਾਂ ਦੀ ਇਸ ਟਾਈਮ, ਉਹ ਆਪ ਹਲਕੇ 'ਚ ਘੁੰਮ ਰਹੇ ਆ। ਅਸੀਂ ਜਿੰਨੇ ਵੀ ਲਾਗੇ ਲਾਗੇ ਪਿੰਡਾਂ 'ਚ ਮੇਰਾ ਜਿੱਥੇ ਜਿੱਥੇ ਵੀ ਜ਼ੋਰ ਪਿਆ, ਮੈਂ ਹਰ ਜਗ੍ਹਾ ਦੇ ਉੱਤੇ ਕਾਂਗਰਸ ਪਾਰਟੀ ਦੀ ਸਪੋਰਟ ਕੀਤੀ, ਮੈਂ ਕਰਦਾ ਵੀ ਰਹੂੰਗਾ, ਠੀਕ ਹੈ ਨਾ। ਕਿਉਂਕਿ ਜਿਹੜੇ ਮੈਨੂੰ ਦਿੱਗਜ ਲੀਡਰ ਨੇ ਤੋਰਿਆ, ਸਰਦਾਰ ਪ੍ਰਤਾਪ ਸਿੰਘ ਬਾਜਵਾ ਮੇਰਾ ਸਿਆਸੀ ਗੁਰੂ, ਠੀਕ ਹੈ ਨਾ, ਮੇਰੇ ਫੈਮਿਲੀ ਲਿੰਕ, ਮੇਰੇ ਟੱਬਰ ਦਾ ਲਿੰਕ, ਮੈਂ ਉਹਦੇ ਨਾਲ ਹਾਂ। ਤੇ ਮੈਨੂੰ ਉਹਨਾਂ ਕਿਹਾ ਵੀ ਠੀਕ ਹੈ ਵੀ ਕਾਕਾ, ਡੱਲੇ ਵਾਲੀ ਸੀਟ ਤੁਸੀਂ ਆਪ ਲੜੋ, ਤੇ ਅਸੀਂ ਆਪ ਲੜੀਏ। ਔਰ ਮੈਂ ਇਕੱਲਾ ਹੀ ਸੀਟ ਦੇ ਉੱਤੇ ਮਤਲਬ ਯਾਨੀ ਕਿ ਮੈਂ ਆਪ ਸੀਟ ਲੜਾ ਰਿਹਾ, ਕਿਸੇ ਦਾ ਕੋਈ ਵੀ ਜਿਹੜਾ ਵਾ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਵੀ ਮੇਰੇ ਤੋਂ ਦਾਰੂ ਨਾ ਮੰਗੋ, ਮੇਰੇ ਤੋਂ ਕੰਮ ਕਰਾ ਲਓ। ਦਾਰੂ ਜਿਹੜੀ ਆ, ਦਾਰੂ ਮਤਲਬ ਯਾਨੀ ਕਿ ਚਲੋ ਇੱਕ ਦੇ ਘਰ 'ਚ ਨੁਕਸਾਨ ਕਰਦੀ ਆ, ਠੀਕ ਹੈ ਨਾ। ਮੈਂ ਦਾਰੂ ਨਾ ਮੰਗੋ, ਆਪਣੇ ਘਰਾਂ ਦੇ ਕੰਮ ਕਰਾ ਲਿਓ। ਤੇ ਇਲੈਕਸ਼ਨ ਤੋਂ ਬਾਅਦ ਮੈਂ ਫੇਰ ਉਹ ਕੰਮ ਜਿਹੜਾ ਪਹਿਲਾਂ, ਕਿਉਂਕਿ ਮੈਂ ਉਹ ਬੰਦ ਹੋਣੇ ਕਰਕੇ ਥੋੜੇ ਦਿਨ ਕੀਤੇ ਆ ਵੀ।
ਕਹਿੰਦੇ ਵਿਰੋਧੀ ਇਹ ਵੀ ਕੋਈ ਇਹੋ ਜਿਹੀ ਤੁਹਾਡੇ ਹੈਗੀ ਇਹੋ ਜਿਹੀ
ਉਹ ਚਲੋ ਜੋ ਵੀ ਦੇਖੋ ਜੀ, ਸਾਡੇ ਤੇ ਮੈਂ ਤੇ ਲੋਕਾਂ ਨੇ ਇਹੋ ਗੱਲ ਕਹੀ ਆ ਕਿ ਆਪਣੀ ਭਾਈਚਾਰਕ ਸਾਂਝ ਨਾ ਖਤਮ ਕਰਿਓ ਇਹਨਾਂ ਲੀਡਰਾਂ ਕਰਕੇ। 61 62 ਸਾਲ ਮਤਲਬ ਕਹਿੰਦੇ ਇਲੈਕਸ਼ਨ ਹੁੰਦੀ ਨੂੰ ਹੋ ਗਏ ਆ, ਤੇ ਲਗਭਗ ਮੇਰੀ ਵੀ ਮੈਨੂੰ ਆਪਣੀ ਉਮਰ ਦੇ ਮੁਤਾਬਕ ਮੈਂ ਪਿਛਲੇ 25 ਸਾਲ ਤੋਂ ਚੰਗੀ ਹੋਸ਼ 'ਚ ਮੈਂ ਦੇਖਿਆ ਸਾਰਾ ਕੁਝ। ਡੱਲੇ ਦੇ ਵਿੱਚ ਨਾ ਤੇ ਕਿਸੇ ਪੰਚ ਨੇ ਤੇ ਨਾ ਕਿਸੇ ਸਰਪੰਚ ਨੇ। ਜਾਓ ਜਾ ਕੇ ਨਰਕ ਦੇਖਣਾ ਜਾਓ ਸਾਡੇ, ਤੁਸੀਂ ਚੱਲ ਜਾਓ ਜੀ ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਦੂਰ ਤੇ ਉੱਤੇ ਜੀ ਗਰਾਊਂਡ ਦੇ ਲਾਗੇ ਜਾਓ, ਕਈਆਂ ਦੇ ਘਰ ਹੀ ਮਤਲਬ ਜਾਣੀ ਸੜਕ ਦੇ ਨਾਲੋਂ ਮਤਲਬ ਤਕਰੀਬਨ 1.5 ਦੇ 2-2 ਫੁੱਟ ਥੱਲੇ ਆ। ਉਹ ਵੀ ਇਨਸਾਨ ਆ। ਬਹੁਤੇ ਲੋਕਾਂ ਨੂੰ ਤਕਲੀਫ ਆ ਵੀ ਹਾਂ ਜਾਂ ਵੀ ਇਹ ਬੰਦੇ ਨੂੰ ਕਾਹਦੇ ਹੱਥ ਇਹ ਕੰਮ ਕਰਕੇ ਦੇ ਰਿਹਾ। ਜਿਹੜੇ ਵੱਡੇ ਘਰਾਣੇ ਵਾਲੇ ਲੋਕ ਆ, ਜਿਹੜੇ ਸਾਨੂੰ ਚੰਗਾ ਨਹੀਂ ਸਮਝਦੇ,
ਜੇ ਗਰੀਬ ਦਾ ਘਰ ਬਣਦਾ ਪਿਆ ਉਹ ਵੀ ਨਹੀਂ ਦੇਖ ਪਾਉਂਦੇ।
ਉਹ ਵੀ ਨਹੀਂ ਦੇਖ ਸਕਾ ਰਹੇ, ਠੀਕ ਹੈ ਨਾ। ਮੈਂ ਗੁਰਦੁਆਰੇ ਦਾ ਕੰਮ ਸਟਾਰਟ ਕਰਾਇਆ ਜੀ, ਠੀਕ ਹੈ ਜੀ। ਗੁਰੂ ਸਾਹਿਬ ਨੇ ਕਿਹਾ ਵੀ ਕੋਈ ਜਾਤ ਪਾਤ ਨਹੀਂ ਹੈਗੀ ਇੱਥੇ, ਕੋਈ ਜਾਤ ਪਾਤ ਨਹੀਂ ਹੈਗੀ, ਪਰ ਅਸੀਂ ਲੋਕ ਫੇਰ ਉਹ ਚੀਜ਼ਾਂ ਤੇ ਆਣ ਕੇ ਖੜ ਜਾਂਦੇ ਆ। ਲੋਕ ਮੈਨੂੰ ਕਹਿੰਦੇ ਫਲਾਣੀ ਜਾਤ ਨੂੰ ਆਹ ਕਰਕੇ ਦੇ ਰਿਹਾ ਢੀਂਗੜੀ। ਯਾਰ ਜਾਤਾਂ ਨਾ ਵੇਖੋ, ਇਨਸਾਨੀਅਤ ਨੂੰ ਪਹਿਲਾਂ ਪਹਿਲ ਦਿਓ। ਤੁਹਾਡਾ ਇਨਸਾਨ ਹੋਣਾ ਬਹੁਤ ਜ਼ਰੂਰੀ ਆ। ਪਰਮਾਤਮਾ ਨੇ ਤੁਹਾਨੂੰ ਇਹ ਜੂਨੇ ਪਾਇਆ ਵਾ, ਕਿਸੇ ਗੱਲ ਤੋਂ ਪਾਇਆ ਵਾ।
ਗੁਰਵਿੰਦਰ ਨੇ ਤੇ ਕੋਈ ਇਲੈਕਸ਼ਨ ਹਜੇ ਲੜੀ ਨਹੀਂ ਦੇ ਨਾਲ,
ਮੈਂ ਲੜੀ ਨਹੀਂ, ਮੈਂ ਹਜੇ ਲੜੀ ਨਹੀਂ ਹਜੇ। ਮੈਂ ਆਪਣੇ ਦੇਖੋ ਜੀ, ਸਭ ਤੋਂ ਪਹਿਲਾਂ ਧੁਰਾ ਕਾਇਮ ਕਰਨਾ ਚਾਹੀਦਾ। ਧੁਰਾ ਮੇਰਾ ਡੱਲਾ ਵਾ, ਪਹਿਲਾਂ ਮੈਂ ਧੁਰੇ ਨੂੰ ਕਾਇਮ ਕਰਾਂ, ਫੇਰ ਮੈਂ ਜਾ ਕੇ ਕਿਸੇ ਬੰਦੇ ਨੂੰ ਕਹਿ ਸਕਦਾ ਮੈਂ ਇਲੈਕਸ਼ਨ ਲੜ ਸਕਦਾ। ਹਜੇ ਮੈਂ ਵੇਖਣ ਆ ਵੀ ਅੱਗੇ ਕੀ ਹੁੰਦਾ ਵਾ, ਆਉਣ ਵਾਲੇ ਟਾਈਮ 'ਚ ਮੇਰਾ ਕਿੱਦਾਂ ਦਾ ਭਵਿੱਖ ਉਹ ਮੈਂ ਦੇਖੂੰਗਾ। ਸਿਆਸੀ ਭਵਿੱਖ ਮੈਂ ਸਿਆਸੀ ਦਾ ਖੇਡੂੰਗਾ ਜਾਂ ਨਹੀਂ ਖੇਡੂੰਗਾ। ਸਭ ਤੋਂ ਪਹਿਲਾਂ ਮੇਰਾ ਡੱਲਾ ਜਿੱਤਣਾ ਬਹੁਤ ਮੇਰੇ ਵਾਸਤੇ ਜ਼ਰੂਰੀ।
ਮਤਲਬ ਇੱਕ ਮਾਡਲ ਤਿਆਰ ਕਰਦੇ ਪਏ ਉਹ ਪਿੰਡ ਨੂੰ।
ਮਾਡਲ ਅੰਬਰ ਤਿਆਰ ਕਰ ਰਹੇ, ਲੋਕਾਂ ਦੇ ਵਿੱਚ ਨਾਂ ਹੋਊਗਾ ਡੱਲੇ ਦਾ। ਤੁਸੀਂ ਵੇਖਿਓ ਅੱਜ ਤੋਂ 3-4 ਸਾਲਾਂ ਬਾਅਦ ਡੱਲੇ ਦੇ ਵਿੱਚ ਨਾਂ ਹੋਊਗਾ। ਇੱਥੇ ਬਹੁਤ ਅਮੀਰ ਲੋਕ ਬੈਠੇ ਹੋਏ, ਸਾਡੇ ਤੋਂ ਅਮੀਰ ਲੋਕ ਬੈਠੇ ਹੋਏ, ਪਰ ਦਿਲ ਚਾਹੀਦਾ ਜੀ, ਜਿਗਰਾ ਚਾਹੀਦਾ।
ਮੈਂ ਹਰ ਇੱਕ ਬੰਦੇ ਦੇ ਨਾਲ ਤਨ ਮਨ ਧਨ ਦੇ ਨਾਲ ਤੁਰਿਆ ਹਾਂ। ਮੈਨੂੰ ਕੋਈ ਬੰਦਾ ਇੱਥੇ ਖੜੇ ਆ, ਜਾਓ ਇੱਥੇ ਕਿਸੇ ਨੂੰ ਡੱਲੇ ਦੇ ਵਿੱਚ ਕਿਸੇ ਬੰਦੇ ਨੂੰ ਕਹਿ ਕੇ ਦੇਖ ਲਓ। ਅੱਜ ਸਾਨੂੰ ਉਹ ਬੰਦੇ ਹਰਾਉਣ ਤੇ ਤੁਰੇ ਹੋਏ ਆ ਜਿਨ੍ਹਾਂ ਬੰਦਿਆਂ ਦਾ ਕੋਈ ਵਜੂਦ ਹੀ ਨਹੀਂ ਆ। ਉਹ ਆ ਟੱਪਰੀ ਬਾਸ ਝੋਲੀ ਚੁੱਕ, ਅੱਜ ਅਕਾਲੀ, ਕੱਲ ਕਾਂਗਰਸੀ, ਪਰਸੋਂ ਨੂੰ ਆਮ ਆਦਮੀ ਪਾਰਟੀ, ਉਹਨਾਂ ਦਾ ਆਹ ਕੰਮ ਆ। ਮੈਨੂੰ ਕੋਈ ਬੰਦਾ ਵੀ ਦੱਸੇ, ਸਿਆਸੀ ਲੀਡਰ ਕੋਈ ਵੀ ਉੱਠ ਕੇ ਵੀ ਹਾਂ ਜਾਂ ਵੀ ਇਹ ਕੰਮ ਜਿਹੜੇ ਕਰ ਰਹੇ ਆ, ਇਹ ਜਦੋਂ ਤੇ ਹੁੰਦੇ ਨਾ, ਜਦੋਂ ਕਾਂਗਰਸ ਦਾ ਟਾਈਮ ਆਉਂਦਾ ਫਿਰ ਉਹ ਕਾਂਗਰਸ ਨਾਲ ਹੋ ਜਾਂਦੇ ਆ, ਫਿਰ ਕਹਿੰਦੇ ਨੇ ਅਸੀਂ ਤੇ ਜੱਦੀ ਪੁਰਸ਼ੀ ਕਾਂਗਰਸੀ ਆ, ਫਿਰ ਕਹਿੰਦੇ ਨੇ ਕਿ ਜੱਦੀ ਪੁਰਸ਼ੀ ਆਮ ਆਦਮੀ ਪਾਰਟੀ ਦੇ ਸੀ, ਜੱਦੀ ਪੁਰਸ਼ੀ ਅਕਾਲੀ ਦਲ ਦੇ ਬੰਦੇ ਸੀ। ਹੈਂ, ਇਹ ਜਿਹਦਾ ਪੱਲੜਾ ਭਾਰੀ ਵਹਿੰਦੇ ਆ, ਠੀਕ ਹੈ, ਇਹਨਾਂ ਨੇ ਗਲਤ ਕੰਮ ਕਰਨੇ ਹੁੰਦੇ ਆ।
ਮਤਲਬ ਰਾਜਨੀਤੀ ਦੀ ਕਹਿ ਲਓ ਕਿ ਲੋਕਾਂ ਨੂੰ ਵੀ ਭੇਟ ਚੜਾ ਦਿੰਦੇ ਆ
ਲੋਕਾਂ ਨੂੰ। ਯਾਰ ਮੈਂ ਕਹਿੰਦਾ ਵੀ ਲੋਕਾਂ ਤੇ ਝੂਠੇ ਪਰਚੇ ਕਰਾ ਦਿੱਤੇ ਜਾਂਦੇ ਆ। ਚਾਵਲਾ ਸਾਹਿਬ, ਮੈਂ ਇੱਥੇ ਇਦਾਂ ਦੇ ਬੰਦੇ ਦੇਖੇ ਆ ਜਿਨ੍ਹਾਂ ਦਾ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਉੱਥੇ ਮਤਲਬ ਯਾਨੀ ਕਿ ਘਰ ਖਾਣ ਨੂੰ ਰੋਟੀ ਨਹੀਂ ਹੈਗੀ, ਉਹ ਬੰਦੇ ਨੂੰ ਦੋ ਪੈਗ ਲਵਾ ਕੇ ਲੜਾਈ ਕਰਾ ਕੇ ਬਾਅਦ ਚ ਅਗਲੇ ਦਾ ਬਾਅਦ ਚ ਤਮਾਸ਼ਾ ਵੇਂਹਦੇ ਆ। ਇਸ ਕਰਕੇ ਮੈਂ ਇਹ ਸਾਰੇ ਲੋਕਾਂ ਨੂੰ ਇਹੋ ਬੇਨਤੀ ਕਰਦਾ, ਮੈਂ ਆਪਣੇ ਪਿੰਡ ਦੇ ਸੂਝਵਾਨ ਲੋਕਾਂ ਨੂੰ ਵੀ ਭਾਈ ਸਾਹਿਬ ਇਹਨਾਂ ਦੀ ਸਿਆਸੀ ਭੇਟ ਨਾ ਚੜੋ, ਆਪਣਾ ਵਜੂਦ ਕਾਇਮ ਰੱਖੋ। ਜਦੋਂ ਬਾਹਾਂ ਟੁੱਟ ਜਾਂਦੀਆਂ ਉਹ ਗਲੇ ਨੂੰ ਆਉਂਦੀਆਂ। ਰਾਜਨੀਤੀ ਕਰਕੇ ਆਪਣੀ ਭਾਈਚਾਰਕ ਸਾਂਝ ਨਾ ਖਤਮ ਕਰੋ। ਮੈਂ ਕਿਸੇ ਬੰਦੇ ਤੇ ਅੱਜ ਤੱਕ ਨਜਾਇਜ਼ ਪਰਚਾ ਨਹੀਂ ਕਰਾਇਆ। ਜੇ ਕਿਤੇ ਪਰਚਾ ਹੋ ਵੀ ਰਿਹਾ ਵਾ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ, ਭਾਈ ਸਾਹਿਬ ਬਹਿ ਕੇ ਹੱਲ ਕਰ ਲਾ। ਫਿਰ ਵੀ ਵੇਖੋ ਜੀ, ਦਿਹਾੜੀਦਾਰ ਬੰਦਾ ਗੁਰਦਾਸਪੁਰ ਤਰੀਕੇ ਭੁਗਤਣਾ ਤੇ ਜਾਂਦਾ ਤੇ ਘੱਟੋ ਘੱਟ 1500 ਤੋਂ 2000 ਦਾ ਖਰਚਾ ਵਾ, ਠੀਕ ਹੈ। ਇਸ ਕਰਕੇ ਸਾਰਿਆਂ ਨੂੰ ਬੰਦੇ ਨੂੰ ਇਹੋ ਬੇਨਤੀ ਆ ਵੀ ਕੋਈ ਵੀ ਯਾਰ ਇਹ ਚੀਜ਼ਾਂ ਦੇ ਵਿੱਚ ਨਾ ਆਵੇ। ਮੈਂ ਤੇ ਇਹੋ ਗੱਲ ਕਹਿੰਦਾ ਵੀ
ਨੇ। ਕਹਿੰਦੇ ਵੈਸੇ ਹੀ ਜਿਹੜੇ ਧਨਾਢ ਲੋਕ ਹੁੰਦੇ ਵਾਈਟ ਕਾਲਰ ਚ ਹੁੰਦੇ, ਤੁਸੀਂ ਤੇ ਪਤਾ ਨਹੀਂ ਸਭ ਤੋਂ ਵੀ
ਨਹੀਂ, ਅਸੀਂ ਕਾਹਦੇ ਨਾਲ ਆਈ ਤੇ ਪਿੰਡ ਦੇ ਇਸੇ ਜੰਪਲ
ਫਿਰ ਵੀ ਚਲੋ ਜਿਹੜਾ ਬੰਦਾ ਡਿਵੈਲਪਮੈਂਟ ਕਰ ਰਿਹਾ ਆਪਣੀ ਜੇਬ ਚੋਂ ਇੰਨਾ, ਤੇ ਕਿਤੇ ਨਾ ਕਿਤੇ
ਨਹੀਂ ਨਹੀਂ, ਅਸੀਂ ਤੇ ਬਿਲਕੁਲ ਸਿੰਪਲ ਨੇ, ਪਰਮਾਤਮਾ ਦੇ ਰਜ਼ਾ 'ਚ ਰਹੀਦਾ ਜੀ, ਸੱਚੇ ਪਾਤਸ਼ਾਹ ਦੀ, ਠੀਕ ਹੈ ਨਾ। ਤੇ ਬਸ ਇਹੋ ਚੀਜ਼ ਸੋਚੀ ਆ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਹੈਗਾ, ਠੀਕ ਹੈ ਨਾ। ਬਾਕੀ ਜਿਹੜੀ ਹੈਗੀ ਧਨਾੜ ਧਨਾੜ ਤੇ ਬਥੇਰੇ ਆ ਜੀ, ਜਦੋਂ ਕਦੇ ਆਇਆ ਕਿਤੇ ਟਾਈਮ ਦਿਖਾ ਵੀ ਦਵਾਂਗੇ। ਪਰ ਗੱਲਬਾਤ ਇਹ ਆ ਵੀ ਕਿਸੇ ਨੂੰ ਅਸੀਂ ਪਾਵਰ ਕਦ ਦਿਖਾਉਣੀ, ਸੱਚੇ ਪਾਤਸ਼ਾਹ ਬੈਠਾ ਆ, ਠੀਕ ਹੈ ਨਾ, ਪਰਮਾਤਮਾ, ਮੈਂ ਰੱਬ ਤੇ ਬਹੁਤ ਵਿਸ਼ਵਾਸ ਕਰਦਾ।
ਜਾਰੀ ਰਹੇਗਾ ਇਹ ਸਮਾਜ ਸੇਵਾ ਦਾ ਕਾਰ।
ਮੈਂ ਕਹਿੰਦਾ ਬਿਲਕੁਲ ਜਾਰੀ ਰਹੂਗਾ। ਜਿਹੜੇ ਕੁਝ ਬੰਦੇ ਝੂਠੀਆਂ ਅਫਵਾਹਾਂ ਉਡਾ ਰਹੇ ਆ, ਮੈਂ ਉਹਨਾਂ ਤੋਂ ਵੀ ਲੋਕਾਂ ਨੂੰ ਕਹਿੰਦਾ ਸੁਚੇਤ ਰਹੋ। ਕਿਸੇ ਬੰਦੇ ਉੱਤੇ ਕਿਸੇ ਦੀ, ਵੇਖੋ ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਰਹੋ, ਕਿਸੇ ਦੀ ਕੋਈ ਜ਼ਰੂਰਤ ਨਹੀਂ ਕੋਈ ਕਿਸੇ ਤੇ ਕੋਈ ਪਰਚਾ ਵੀ ਕਰਾ ਜਾਏ। ਮੈਂ ਇਹ ਨਹੀਂ ਗੱਲ ਕਹਿਣਾ, ਠੀਕ ਹੈ। ਸਰਕਾਰਾਂ ਠੀਕ ਹੈ, ਸਰਕਾਰ ਵੀ ਚਲੋ ਆਪਣਾ ਆਪਣੇ ਨਿਰਪੱਖ ਇਲੈਕਸ਼ਨ ਹੋ ਰਹੀ ਹੈ, ਮੈਂ ਇਹ ਚੀਜ਼ ਦੀ ਸ਼ਲਾਘਾ ਵੀ ਕਰਦਾ ਵਾਂ। ਜੇ ਕੁਝ ਜਗ੍ਹਾ ਤੇ ਆਪਾਂ ਨੂੰ ਪਤਾ ਧੱਕੇਸ਼ਾਹੀ ਹੋ ਰਹੀ, ਪਰ ਮੇਰੇ ਪਿੰਡ 'ਚ ਧੱਕੇਸ਼ਾਹੀ ਨਹੀਂ ਕੋਈ ਕਰ ਰਿਹਾ ਜੀ, ਵਧੀਆ ਤਰੀਕੇ ਨਾਲ ਇਲੈਕਸ਼ਨ ਹੋ ਰਹੀ ਹੈ। ਮੈਂ ਜਿਹੜੇ ਆਮ ਆਦਮੀ ਪਾਰਟੀ ਦੇ ਸਰਪੰਚਾਂ ਨੂੰ ਵੀ ਇਹ ਗੱਲ ਕਹੀ ਵੀ ਕੋਈ ਵੀ ਕਿਸੇ ਉੱਤੇ ਨਜਾਇਜ਼ ਪਰਚਾ ਨਹੀਂ ਕਰਾਉਣਾ। ਜਿਹੜੀ ਤੁਹਾਡੀ ਬਣਦੀ ਤੁਸੀਂ ਪਵਾ ਲਓ, ਜਿਹੜੀ ਸਾਡੀ ਬਣੀ ਹੋਈ ਪਵਾ ਲਾਂਗੇ, ਠੀਕ ਹੈ। ਮੈਂ ਸਾਰਿਆਂ ਨੂੰ ਇਹੋ ਬੇਨਤੀ ਹੁਣ ਵੀ ਇਹੋ ਕਰਦਾ,
ਉਹ ਗੱਲ ਉੱਥੇ ਹੀ ਆ ਗਈ ਕਿ ਭਾਈਚਾਰਕ ਸਾਂਝ ਨਾ ਖਰਾਬ।
ਭਾਈਚਾਰਕ ਸਾਂਝ ਖਤਮ ਨਾ ਕਰੋ ਉਹਨੂੰ, ਠੀਕ ਹੈ ਨਾ। ਉਹ ਤੁਸੀਂ ਆਪਣਾ ਜਿੰਨੇ ਚਲੋ ਜੇ ਅਸੀਂ ਕੰਮ ਕੀਤੇ ਆ, ਜੇ ਲੋਕ ਕਹਿਣਗੇ ਵੀ ਅੱਗੋਂ ਕੰਮ ਜਾਰੀ ਰੱਖਣੇ ਆ ਤੇ ਵੋਟਾਂ ਪਾ ਦੇਣਗੇ, ਨਹੀਂ ਪਾਉਣਗੇ ਤਾਂ ਤਦ ਵੀ ਕੰਮ ਜਾਰੀ ਤੇ ਹੈ ਹੀ ਹੈ, ਠੀਕ ਹੈ। ਆਪਾਂ ਤੇ ਕਿਸੇ ਨੂੰ ਗਲਤ ਨਹੀਂ ਕਵਾਂਗੇ, ਠੀਕ ਹੈ। ਬਾਕੀ ਇਹ ਆ ਵੀ ਜਿਹੜੇ ਲੋਕਾਂ ਦੀ ਨਰਕ ਦੀ ਜ਼ਿੰਦਗੀ ਚੋਂ ਕੱਢ ਕੇ ਮੈਂ ਚੰਗੀ ਜਗ੍ਹਾ ਤੇ ਲੈ ਕੇ ਆ ਰਿਹਾ, ਠੀਕ ਹੈ। ਸਾਡੇ ਪਿੰਡ ਦੀ ਜਾ ਕੇ ਮੜੀਆਂ ਦੇਖੋ, ਲੋਕ ਇੱਕ ਛੋਟਾ ਜਿਹਾ ਗੇਟ ਲਾ ਕੇ ਉਹਦਾ ਉਦਘਾਟਨ ਕਰ ਦਿੰਦੇ ਆ ਜੀ ਉਹ ਚੀਜ਼ਾਂ ਦਾ।
ਮਨ ਨੂੰ ਫਿਰ ਤਸੱਲੀ ਜੀ ਮਿਲਦੀ ਹੈ ਕਿ ਜਦੋਂ ਫਿਰ
ਮੈਂ ਕਹਿੰਦਾ ਪੂਰੀ ਸੰਤੁਸ਼ਟੀ ਹੋ ਰਹੀ ਹੈ ਜੀ। ਲੋਕ ਉੱਪਰ ਨੂੰ ਵੇਖ ਕੇ ਜੀਂਦੇ, ਮੈਂ ਤੁਹਾਨੂੰ ਕਿਹਾ ਥੱਲੇ ਵਾਲੇ ਨੂੰ ਵੇਖ ਕੇ ਜੀਓ ਜੀ, ਠੀਕ ਹੈ ਨਾ। ਫੇਰ ਸੰਤੁਸ਼ਟੀ ਹੁੰਦੀ ਬੰਦੇ ਨੂੰ, ਓਨਾ ਚਿਰ ਸੰਤੁਸ਼ਟੀ ਆਉਂਦੀ ਨਹੀਂ ਕਿਸੇ ਨੂੰ। ਅਸੀਂ ਇੱਕ ਚੀਜ਼ ਆ ਸਭ ਤੋਂ ਵੱਡੀ ਗੱਲਬਾਤ ਪਤਾ ਗੱਲ ਕੀ ਆ, ਤੁਹਾਨੂੰ ਮੈਂ ਦੱਸਦਾ ਗੱਲ ਇੱਕ।
ਜਦੋਂ ਨਾ ਤੁਸੀਂ ਛੋਟੇ ਟੱਬਰਾਂ 'ਚ ਉੱਠ ਕੇ ਇੱਥੇ ਤੱਕ ਆਓਗੇ, ਤੁਹਾਡੇ 100 ਦੁਸ਼ਮਣ ਬਣ ਜਾਣੇ ਆ। ਪਰ ਪ੍ਰਮਾਤਮਾ ਤੁਹਾਨੂੰ ਨਾ ਮਾਰੇ। ਬੰਦੇ ਦੇ ਮਾਰਿਆ ਤੁਸੀਂ ਨਹੀਂ ਮਰਦੇ ਕਦੀ। ਬੰਦੇ ਤੇ ਬਹੁਤ ਕੋਈ ਕਹਿੰਦਾ ਮੈਂ ਫਲਾਣੇ ਨੂੰ ਮਾਰ ਦੂੰਗਾ। ਇੱਕ ਵਾਲ ਆ ਦਾੜੀ ਦੇ ਵਿੱਚ ਵਾਲ, ਚਿੱਟਾ ਵਾਲ ਹੋ ਜਾ, ਦੂਜਾ ਮੈਨੂੰ ਚਿੱਟਾ ਕਰਕੇ ਦਿਖਾ ਦਿਓ। ਜੇ ਪ੍ਰਮਾਤਮਾ ਦੇ ਰਜ਼ਾ ਤੋਂ ਬਗੈਰ ਚਿੱਟਾ ਹੋ ਜੇ ਤੇ ਤੁਸੀਂ ਦੱਸ ਗੱਲ ਕਰੇ। ਬੰਦੇ ਦੇ ਮਾਰਿਆ ਬੰਦਾ ਨਹੀਂ ਕਦੀ ਮਰਦਾ ਹੈਗਾ, ਉਹ ਤੇ ਬੇਵਕੂਫ ਹੁੰਦਾ।
ਇਹ ਤੇ ਬਿਲਕੁਲ ਸੱਚ ਹੈ ਕਿ ਬੰਦਿਆਂ ਦੇ ਮਾਰਿਆ ਨਹੀਂ ਕਦੀ ਮਰਦਾ, ਲੇਕਿਨ ਇਹ ਨੌਜਵਾਨ ਦੀ ਜੇ ਗੱਲ ਕਰੀਏ ਤੇ ਗੁਰਵਿੰਦਰ ਸੰਗਰ ਅੱਜ ਚਰਚਾ ਦੇ ਵਿੱਚ ਹੈ, ਇਸ ਕਰਕੇ ਉਹ ਆਪਣੇ ਸਮਾਜ ਸੇਵਾ ਦੇ ਕੰਮਾਂ ਕਰ ਕਹਿੰਦੇ ਸਰਕਾਰੀ ਗ੍ਰਾਂਟ ਦੀ ਨਹੀਂ ਲੋੜ ਹੈਗੀ, ਮੈਂ ਆਪਣੀ ਛੋਟੇ ਘਰ ਤੋਂ ਆਪ ਉੱਠਿਆ, ਕਾਰੋਬਾਰ ਸਟੈਬਲਿਸ਼ ਕੀਤਾ, ਉਸ ਪਰਮਾਤਮਾ ਦੀ ਕਿਰਪਾ ਨਾਲ ਕਾਰੋਬਾਰ ਹੈ ਔਰ ਉਸ ਦਾ ਇਹ ਕਹਿ ਲਓ ਕਿ ਇੱਕ ਦਸਵੰਧ ਜਿਹੜਾ ਲੋਕਾਂ ਦੇ ਵਿੱਚ ਘਰ ਵੀ ਹੈ, ਉਹ ਲੋਕਾਂ ਨੂੰ ਚੰਗਾ ਜੀਵਨ ਦੇਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਨ੍ਹਾਂ ਕੋ ਅੱਜ ਅਸਮਰਥ ਨੇ ਲੋਕ ਜਾਂ ਮਜਬੂਰ ਨੇ ਜਾਂ ਕਿਸੇ ਲੋੜ ਦੇ ਵਿੱਚ ਨੇ, ਤਾਂ ਉਹ ਇੱਕ ਸਮਾਜ ਸੇਵਾ ਦੇ ਕਾਰਜ ਨੇ ਔਰ ਇਹਨਾਂ ਕਾਰਜਾਂ ਨੂੰ ਲੈ ਕੇ ਇਹ ਕਹਿ ਸਕਦੇ ਕਿ ਅੱਜ ਵੱਖਰੀ ਹੀ ਚਰਚਾ ਦੇ ਵਿੱਚ ਹੈ ਇਹ ਗੁਰਵਿੰਦਰ ਸਿੰਘ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਬਟਾਲਾ ਤੋਂ।